ਠੀਕ ਹੈ, ਸੁਣਾਉਂਗੇ ਸਾਰੇ ਸੁਣਾਓ, ਕੋਈ ਗੱਲ ਨਹੀਂ। ਪੈਸੇ ਮੈਂ ਨਾ ਤੁਹਾਡੇ ਕੋਲ ਜਾਂਦੇ ਲੈ ਜਾਊਂਗਾ, ਤੁਸੀਂ ਬਹਿ ਜਾਓ ਸੁਣੋ। ਮੈਂ ਤਾਂ ਉਹੀ ਛੇੜ ਪਾਤੀ, ਪੈਸੇ ਅਸੀਂ ਲੈ ਲਏ, ਤੁਸੀਂ ਬਹਿ ਜਾਓ ਆਰਾਮ ਨਾਲ ਸੁਣੋ। ਅੱਜ ਦੀ ਡੇਟ 'ਚ ਕਿਸੇ ਨੂੰ ਸੁਣਨਾ ਤੇ ਕਿਸੇ ਲਈ ਖੜਨਾ ਇਹ ਬਹੁਤ ਵੱਡਾ ਕੰਮ ਆ। ਨਹੀਂ ਤੇ ਕੋਈ ਨਹੀਂ ਕਿਸੇ ਦੀ ਸੁਣਦਾ ਤੇ ਖੜਦਾ ਤੇ ਕੋਈ ਹੈ ਹੀ ਨਹੀਂ। ਸਾਡੇ ਤੋਂ ਵੱਧ ਕੌਣ ਜਾਣਦਾ? ਜਿਹਨੂੰ ਚਾਰ ਬੰਦੇ ਸੁਣਦੇ ਆ ਤੇ ਜਿਹਦੇ ਨਾਲ ਚਾਰ ਬੰਦੇ ਖੜਦੇ ਆ ਉਹਦੀ ਬੱਲੇ ਬੱਲੇ ਆ, ਨਹੀਂ ਤੇ ਕੋਈ ਨਹੀਂ ਸੁਣਦਾ। ਸੁਣੋ, ਓਏ ਓਏ ਕਿੱਡੇ ਕਿੱਡੇ ਸਰੀਰ ਆ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਨਿਆਣਿਆਂ ਤੋਂ ਪੈਸੇ ਖੋਹ ਕੰਜ ਤੋਂ ਮੋੜ ਦੋ। ਉਹ ਬੱਬੂ, ਉਹ ਤੂੰ ਸਗੋਂ ਕੋਲੋਂ ਤੋਂ ਹੀ ਉਹਨਾਂ ਨੂੰ ਸੁਣ ਕੇ। ਵੱਡੇ ਬਾਈ ਤੁਸੀਂ ਬਹਿ ਸਕਦੇ ਆ ਇਹਨੂੰ ਸੈੱਟ ਜਿਹਾ ਕਰਕੇ? ਤੁਹਾਡੇ ਪਿੱਛੇ ਦੋ ਬੰਦੇ ਜੇ ਬਹਿ ਜਾਓ, ਵਿੱਚ ਵਿੱਚ ਵੇਖ ਲਿਆ ਕਰਿਓ। ਓਏ ਕਾ ਡਿਊਟੀ ਤਾਂ ਔਖੀ ਹੈ। ਅੱਛਾ ਓਕੇ, ਚੱਲ ਮੈਨੂੰ ਇੱਧਰ ਆਉਣਾ ਪੈਣਾ। ਬਾਬਾ ਜੀ, ਕਿ ਪਿਆਰ ਜਿਹਾ ਕੋਈ ਅੰਮ੍ਰਿਤ ਨਹੀਂ ਤੇ ਨਫ਼ਰਤ ਵਰਗੀ ਜ਼ਹਿਰ, ਘਰ ਵਰਗੀ ਕਿਤੇ ਮੌਜ ਨਹੀਂ ਤੇ ਦੁਨੀਆ ਵਰਗੀ ਸੈਰ ਨਹੀਂ, ਮਾਂ ਵਰਗਾ ਕਿਤੇ ਹੱਥ ਨਹੀਂ ਤੇ ਪਿਓ ਵਰਗਾ ਕਿਤੇ ਪੈਰ ਨਹੀਂ, ਤੇ ਪੈਰ ਇਕੱਠਿਆਂ ਵਰਗਾ ਏਕਾ ਨਹੀਂ ਤੇ ਖਿੱਲਰ ਗਿਆਂ ਦੀ ਖੈਰ ਨਹੀਂ। ਬੰਦਾ ਹੋਊ ਅਮੀਰ ਤੇ ਘਰੇ ਹੀ ਹੋਊ, ਜੇ ਉਹ ਨੇਕ ਨਹੀਂ ਤਾਂ ਇਨਸਾਨ ਹੈ ਨਹੀਂ। ਉਹਦੇ ਬੋਲਾਂ 'ਚ ਅਸਰ ਨਹੀਂ ਹੋ ਸਕਦਾ ਜਿਹੜੇ ਬੰਦੇ ਦੀ ਮਿੱਠੀ ਜ਼ੁਬਾਨ ਹੈ। ਜਿਹੜਾ ਕਰੇ ਬੁਰਾਈ ਦੂਜਿਆਂ ਦੀ ਤੇ ਆਪ ਵੀ ਕੋਈ ਮਹਾਨ ਹੈ ਨਹੀਂ, ਕੋਈ ਮਹਾਨ ਹੈ ਨਹੀਂ। ਪੁੰਨ ਦਾਨ ਤੇ ਦੁਨੀਆ ਤੇ ਬਹੁਤ ਬਣੇ, ਤੇ ਬਹੁਤ ਬਣੇ, ਪਰ ਖੁਸ਼ੀ ਜਿਹਾ ਕੋਈ ਦਾਨ। ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਇੱਕ ਗੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਦਾ ਨਬੇੜਾ ਚੰਗਾ, ਜੇ ਕਲੇਸ਼ ਮੁੱਕ ਜੇ। ਜਵਾਈ ਭਾਈ ਸਾਊ ਚੰਗਾ, ਟੱਬਰ ਸੰਗਾਊ ਚੰਗਾ, ਪੁੱਤਰ ਕਮਾਊ ਚੰਗਾ, ਝਿੜਕੇ ਤੋਂ ਰੁਕ ਜੇ। ਕਿ ਲੱਤੋਂ ਲੰਗਾ ਬੈਲ ਹੋ ਜੇ, ਬੁੜਾ ਜੇ ਬਟੈਲ ਹੋ ਜੇ, ਫੀਮ ਦਾ ਜੇ ਵੈਲ ਹੋ ਜੇ, ਤੋਂ ਦੁੱਖ ਕੋਈ ਨਾ, ਕੋਹੜ ਦਾ ਜੇ ਦੁੱਖ ਹੋ ਜੇ, ਵਾਚ ਟੇਢਾ ਰੁੱਖ ਹੋ ਜੇ, ਗੁਰੂ ਤੋਂ ਬੇਮੁਖ ਹੋ ਜੇ, ਦੋ ਜਹਾਨੀ ਕੋਈ ਨਾ। ਰਾਜੇ ਤੇ ਚੜ੍ਹਾਈ ਹੋ ਜੇ, ਜੇ ਖਰਾਬ ਜਵਾਈ ਹੋ ਜੇ, ਖਾੜੇ 'ਚ ਲੜਾਈ ਹੋ ਜੇ, ਬਾਬੂ ਚੰਗੀ ਹੋਈ ਨਾ। ਕਿ ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ। ਬਹੁਤ ਮਿਹਰਬਾਨੀ, ਬਹੁਤ ਪਿਆਰ, ਬਹੁਤ ਪਿਆਰ, thank you so much, ਧੰਨਵਾਦ। ਤੁਹਾਡੀ ਇਹ ਸਾਰੀ ਨੇਕ ਕਮਾਈ ਲੰਗਰਾਂ 'ਚ ਪੈਣੀ ਹੈ, ਜਿਹੜੇ ਸਾਡੇ ਘਰ ਪੱਕਣੇ। ਪੱਚੀ ਤੀਹ ਬੰਦੇ ਆ, ਇਹ ਵੀ ਸੇਵਾ ਹੀ ਆ। ਸੁਣ ਕੇ ਸਾਨੂੰ ਲੈ ਦੇ ਕੇ ਤਾੜੀਆਂ ਹੀ ਵੱਜਣੀਆਂ ਜਿਹੜੀਆਂ ਤੁਸੀਂ ਮਾਰਨੀਆਂ, ਬਾਕੀ ਤਾਂ ਸਰਕਾਰ ਨੇ ਲੈ ਜਾਣੇ। ਅੱਜ ਦੀ ਡੇਟ 'ਚ ਮੈਂ ਪੰਮੇ ਵੀਰ ਉਹੀ ਗੱਲ ਫੇਰ ਆ ਗਈ ਵੀ ਸਭ ਤੋਂ ਸੌਖਾ ਆ ਮਗਰ ਲੱਗਣਾ। ਪੰਜਾਬੀ ਦਾ ਇੱਕ ਸ਼ੇਰ ਅਸਰ, ਜਿਹੜੇ ਅੱਗੇ ਹੁੰਦੇ ਆ ਫਾਹੇ ਲੱਗੇ ਹੁੰਦੇ ਆ, ਮਾਵਾਂ ਭਾਣੇ ਲਿੱਸੇ ਵੀ ਪੁੱਤਰ ਜੱਗੇ ਹੁੰਦੇ ਆ। ਇਸ ਕਰਕੇ ਅੱਗੇ ਲੱਗਣਾ ਸਭ ਤੋਂ ਔਖਾ। ਕਈ ਵਾਰ ਤੁਹਾਨੂੰ ਕੋਈ ਇਹ ਆਖੇ, ਅੱਜ ਕੱਲ੍ਹ ਮੁੰਡੇ ਕਹਿ ਦਿੰਦੇ ਆ ਬਾਈ ਚੱਕ ਦੇ, ਤੁਸੀਂ ਸੌ ਵਾਰੀ ਸੋਚਣਾ ਵੀ ਚੱਕਣਾ ਕੀ ਆ। ਬਹੁਤੀ ਵਾਰ ਸਾਡੇ ਵਾਂਗ ਆਪ ਹੀ ਚੱਕੇ ਜਾਈਦਾ, ਬਹੁਤੀ ਵਾਰ ਬੰਦਾ ਆਪ ਹੀ ਚੱਕਿਆ ਜਾਂਦਾ, ਫਿਰ ਕੋਈ ਪਿੱਛੇ ਵੀ ਨਹੀਂ ਆਉਂਦਾ। ਸਾਡੇ ਘਰ ਤਿੰਨ ਦਿਨ ਰੇਡ ਵਾਲੇ ਆਏ, ਮੈਂ ਵੀਰ ਨੂੰ ਦੱਸਦਾ ਸੀ ਸਾਡੇ ਕੋਈ ਗੇਟ ਅੱਗੋਂ ਦੀ ਵੀ ਨਹੀਂ ਲੰਘਿਆ, ਨਾ ਇੰਡਸਟਰੀ ਵਾਲਾ, ਨਾ ਕੋਈ ਕਿਸਾਨ ਯੂਨੀਅਨ, ਨਾ ਕੋਈ ਸਮਾਜਿਕ ਆ ਜਿਹੜੇ ਫੇਸਬੁੱਕ ਤੇ ਰੌਲਾ ਪਾਉਂਦੇ, ਕੋਈ ਗੇਟ ਅੱਗੋਂ ਨਹੀਂ ਲੰਘਿਆ। ਉਹ ਮੈਂ ਕਿਹਾ ਜ਼ਿੰਦਗੀ ਦਾ ਇੱਕ ਅਸੂਲ ਆ, ਜਿਹੜਾ ਤੁਹਾਡੇ ਲਈ ਖੜੇ ਉਹਦੇ ਨਾਲ ਖੜੋ, ਫੇਰ ਕੰਮ ਆ ਸਕਦਾ। ਇਸ ਕਰਕੇ ਮੈਂ ਕਿਹਾ ਸਭ ਤੋਂ ਔਖਾ ਕਿਸੇ ਨਾਲ ਖੜਨਾ, ਕਿਸੇ ਨੂੰ ਸੁਣਨਾ। ਸੁਣ ਕੇ ਕਿ ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ।